ਮਾਮਲਾ ਕੀ ਹੋਇਆ ਜੀ ਜਿਹੜਾ ਇਹ?
ਮਾਮਲਾ ਇਹ ਦੱਸਣ ਦੇ, ਇਹਨਾਂ ਦੇ ਦੱਸਣ ਮੁਤਾਬਕ ਕਿ ਬੱਚਿਆਂ ਦੀ ਲੜਾਈ ਹੋਈ ਕੱਲ।
ਅੱਛਾ।
ਤੇ ਬੱਚਿਆਂ ਦੀ ਲੜਾਈ ਹੋਈ ਹੈ ਤੇ ਉਹ ਨਾਨਕੇ ਦੇ ਇਹਨਾਂ ਦੇ ਘਰੇ ਗੋਲੀਆਂ ਚਲਾਤੀਆਂ। ਅੱਛਾ। ਗੋਲੀਆਂ ਚਲਾਤੀਆਂ ਤੇ ਤਿੰਨ ਜਣੇ ਇੰਜਰਡ ਕਰਤੇ, ਵਿੱਚ ਇੱਕ ਲੇਡੀ ਦੀ ਡੈਥ ਹੋ ਗਈ ਹੈ। ਖੋਲ, ਮੈਂ ਕਿਹਾ ਇੱਕ ਮਿੰਟ।
ਦੂਰ ਤੱਕ ਦੂਜੇ ਪਿਸਟਲ ਦੀ ਮਾਰੀ ਨਹੀਂ।
ਮਾਮਲਾ ਕੀ ਹੋਇਆ ਜੀ ਜਿਹੜਾ ਇਹ?
ਮਾਮਲਾ ਇਹ ਦੱਸਣ ਦੇ, ਇਹਨਾਂ ਦੇ ਦੱਸਣ ਮੁਤਾਬਕ ਕਿ ਬੱਚਿਆਂ ਦੀ ਲੜਾਈ ਹੋਈ ਕੱਲ।
ਅੱਛਾ।
ਤੇ ਬੱਚਿਆਂ ਦੀ ਲੜਾਈ ਹੋਈ ਹੈ ਤੇ ਉਹ ਨਾਨਕੇ ਦੇ ਇਹਨਾਂ ਦੇ ਘਰੇ ਗੋਲੀਆਂ ਚਲਾਤੀਆਂ। ਅੱਛਾ। ਗੋਲੀਆਂ ਚਲਾਤੀਆਂ ਤੇ ਤਿੰਨ ਜਣੇ ਇੰਜਰਡ ਕਰਤੇ, ਵਿੱਚ ਇੱਕ ਲੇਡੀ ਦੀ ਡੈਥ ਹੋ ਗਈ ਹੈ ਤੇ ਪੁਲਿਸ ਡਈ ਪੈਰਵਾਈ ਕਰਨ ਆਪਣੀ ਹੁਣ।
ਸਰ, ਕੀ ਸਮਝਦੇ ਹੋ ਕਿ ਸ਼ਰੇਆਮ ਇਸ ਤਰ੍ਹਾਂ ਅਨਲੀਗਲ ਜਿਹੜੇ
ਨਾ, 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 ਇਹ ਉਹੀ ਤਾਂ ਗੱਲ ਹੈ, ਸ਼ਰੇਆਮ ਗੁੰਡਾਗਰਦੀ ਆ ਤੇ ਲੜਾਈਆਂ ਝਗੜੇ ਅੱਗੇ ਵੀ ਹੁੰਦੇ ਰਹੇ ਆ ਪਿੰਡ 'ਚ, ਚਲੋ ਜਿੱਦਾਂ ਮਰਜ਼ੀ ਹੈ, ਪਰ ਆਹ ਕੰਮ ਤੇ ਪਹਿਲੀ ਵਾਰ ਹੋਇਆ ਸਾਡੇ ਪਿੰਡ 'ਚ ਤੇ।
ਹੁਣ ਪੁਲਿਸ ਆਈ ਜੀ ਮੌਕੇ ਤੇ?
ਹਾਂ, ਪੁਲਿਸ ਰਾਤੀ ਆ ਗਈ ਸੀ ਮੌਕੇ ਤੇ।
ਠੀਕ ਹੈ, ਤੇ ਕੀ ਕਾਰਵਾਈ ਕੀ ਕੀਤੀ ਗਈ ਜੀ?
ਤੇ ਪੁਲਿਸ ਨੇ ਰਾਤ ਦੀ FIR ਦਰਜ ਕਰਤੀ ਉਹਨਾਂ ਦੇ ਬੰਦਿਆਂ ਦੇ।
CCTV ਵਗੈਰਾ ਖੰਗਾਲੇ?
CCTV ਹੁਣੇ ਵੀ ਫੇਰ ਵੀ ਖੰਗਾਲ ਗਏ ਆ, ਰਾਤੀ ਵੀ ਖੰਗਾਲੇ ਆ। ਤੇ ਮੇਨ ਜਿਹੜਾ ਇੱਕ ਦੋਸ਼ੀ, ਉਹਨਾਂ ਰਾਤ ਦਾ ਹੀ ਅਰੈਸਟ ਕਰ ਲਿਆ ਪੁਲਿਸ ਨੇ ਤੇ।
ਸਰ, ਪਤਾ ਲੱਗਾ ਤਕਰੀਬਨ ਕਿੰਨੇ ਰਾਉਂਡ ਜਿਹੜੀ ਫਾਇਰਿੰਗ ਹੋਈ ਹੈ?
ਨਹੀਂ, ਉਹਦੇ ਬਾਰੇ ਮੈਂ ਇੱਥੇ ਮੌਕੇ ਤੇ ਨਹੀਂ ਹੈਗਾ, ਕਿਉਂਕਿ ਪਰਿਵਾਰਕ ਮੈਂਬਰਾਂ ਨੂੰ ਸਾਰਾ ਪਤਾ ਵਾ ਇਸ ਚੀਜ਼ ਬਾਰੇ ਵੀ ਕਿਹੜਾ ਆਇਆ, ਕੌਣ, ਕਿੰਨੇ ਕੀ ਵਾਰਦਾਤ ਕੀਤੀ ਆ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਸ਼ੁਭਨਾਮ ਸਰ ਪ੍ਰਗਟ ਸਿੰਘ।
ਕਿਹੜਾ ਪਿੰਡ ਹੈ ਜੀ ਆਪਣਾ?
ਇਹ ਬਾਸਰਕਾ ਭੈਣੀ ਜੀ।
ਕੀ ਮਾਮਲਾ ਕੀ ਹੋਇਆ ਭਾਜੀ?
ਮਾਮਲਾ ਸਰ, ਬੱਚੇ ਬੱਚੇ ਦੋ ਜਣੇ ਲੜ ਪਏ ਆ। ਅੱਛਾ। ਤੇ ਅਸੀਂ ਮਤਲਬ ਛਡਾਉਣ ਗਏ ਆ। ਛਡਾਉਣ ਗਏ ਆ ਤੇ ਮੁੜ ਕੇ ਇਹਨਾਂ ਗੋਲੀ ਚਲਾਤੀ ਉਹਦੇ।
ਗੋਲੀ ਕਿਹਨਾਂ ਵੱਲੋਂ ਚਲਾਈ ਗਈ?
ਇਹ ਲਖਬੀਰੇ ਦੇ ਮੁੰਡੇ ਨੇ ਚਲਾਈ ਗੋਲੀ।
ਉਹ ਕਿੱਥੇ ਰਹਿੰਦੇ ਨੇ ਜੀ?
ਉਹ ਵੀ ਜੀ ਪਿੰਡ 'ਚ ਆ, ਉਹ ਦੂਜੀ ਤੀਜੀ ਗਲੀ 'ਚ ਆ।
ਅੱਛਾ ਜੀ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਜੀ ਜਦੋਂ ਉਹਨਾਂ ਗੋਲੀ ਚਲਾਤੀ ਆ, ਫਿਰ ਅਸੀਂ ਨਾ ਮੁੜ ਕੇ ਪਿਸਤੌਲ ਉਹਦਾ ਖੋਹ ਲਿਆ ਆ। ਅੱਛਾ। ਮਤਲਬ ਗੋਲੀ ਸਾਡੇ ਵੱਜੀ ਨਹੀਂ ਆ। ਅੱਛਾ। ਅਸੀਂ ਉਹਦਾ ਜਦੋਂ ਪਿਸਤੌਲ ਖੋਹ ਕੇ ਨਾ ਤੇ ਅਸੀਂ ਆਪਣੇ ਇੱਥੇ ਘਰ ਲੈ ਆਂਦਾ ਆ। ਅੱਛਾ। ਵੀ ਆਹ ਤੁਹਾਡਾ ਪਿਸਤੌਲ ਲੈ ਆਂਦਾ ਜੇ ਤੇ ਆਜੋ ਜੇ ਫੜਨਾ ਜੇ ਤੇ। ਅੱਛਾ। ਮੁੜ ਕੇ ਜਦੋਂ ਇੰਨੀ ਗੱਲ ਹੋਈ ਤੇ ਮੁੜ ਕੇ ਇਹਨਾਂ ਪੰਜ ਸੱਤ ਫੇਰ ਪਿਸਤੌਲ ਲਿਆਂਦੇ ਤੇ 10-12 ਮੁੰਡੇ ਮੰਗਾਏ, ਪਤਾ ਨਹੀਂ ਕਿੱਥੋਂ ਮੰਗਾਏ। ਅੱਛਾ। ਕੋਹੇ ਇਹਨਾਂ ਦੇ ਆਪਣੇ ਦੇ ਘਰ ਦੇ ਆ ਜਿਹੜੇ ਛੇ ਸੱਤ ਹੈਗੇ, ਅੱਠ ਮੇਨ ਮੇਨ, ਤੇ ਜਿਹੜੇ ਮਗਰੋਂ ਹੋਰ ਵੀ ਬੰਦੇ 10-12 ਮੰਗਾਏ, ਉਹ ਵੀ ਜਾਣੀ ਕਿ ਆ ਕੇ ਤੇ 12, 14-15 ਬੰਦੇ ਹੋ ਕੇ ਤੇ ਫੇਰ ਇਹਨਾਂ ਗੋਲੀਆਂ ਸਿੱਧੀਆਂ ਚਲਾਉਂਦੇ ਗਏ। ਉਹ ਇੱਥੇ ਸਾਹਮਣੇ ਖਲੋਤੇ ਸੀ, ਮੇਰੀ ਭਰਜਾਈ ਸੀ, ਇੱਕ ਮੇਰਾ ਭਰਾ ਸੀ, ਤੇ ਉਹਨਾਂ ਦੇ ਗੋਲੀਆਂ ਵੱਜ ਗਈਆਂ।
ਤਕਰੀਬਨ ਕਿੰਨੇ ਕਿੰਨੇ ਜਣਿਆਂ ਦੇ ਗੋਲੀ ਵੱਜੀ ਹੈ?
ਤੇ ਤਿੰਨਾਂ ਜਾਣਿਆਂ ਤੇ ਗੋਲੀ ਵੱਜੀ, ਇੱਕ ਗੁੱਡੀ ਐਡੀ ਕਿਤੇ ਵੱਜੀ ਆ।
ਅੱਛਾ।
ਤਿੰਨ ਇੱਕ ਤੇ ਮਤਲਬ ਡੈਥ ਹੋ ਗਈ ਆ, ਦੋ ਜ਼ਖਮੀ ਆ ਜੀ।
ਅੱਛਾ, ਤੇ ਜਿਹੜੇ ਹੁਣ ਜ਼ਖਮੀ ਨੇ ਉਹ ਹੁਣ ਕਿੱਥੇ ਹੈਗੇ ਨੇ ਜੀ?
ਉਹ ਆਪਣੇ ਇੱਥੇ ਗੁਰੂ ਨਾਨਕ ਹਸਪਤਾਲ ਆ ਸਰ।
ਤੇ ਪੁਲਿਸ ਆਈ ਜੀ ਮੌਕੇ ਤੇ?
ਹਾਂਜੀ ਹਾਂਜੀ, ਪੁਲਿਸ ਆਈ ਹੈ ਜੀ।
ਛਾਣਬੀਨ ਕਰਦੀ ਪਈ ਹੈ?
ਹਾਂਜੀ, ਪੂਰੀ ਜੀ ਕਰਨ ਡਈ ਹੈ ਜੀ।
ਕੀ ਕੀ ਕਿਹਾ ਗਿਆ ਪੁਲਿਸ ਵੱਲੋਂ ਤੁਹਾਨੂੰ?
ਪੁਲਿਸ ਵੱਲੋਂ ਅਸੀਂ ਆਖਿਆ ਵੀ ਸਾਨੂੰ ਇਨਸਾਫ ਚਾਹੀਦਾ ਸਰ, ਮੰਗ ਚਾਹੀਦੀ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਮਿਲ ਜੇ। ਜਾ ਕੇ ਉਹਨਾਂ ਦੇ ਘਰ ਵੇਖੋ ਸਰ, ਚਿੱਟਾ ਵੇਚ ਵੇਚ ਕੇ ਤੇ ਇਹੋ ਇਹੋ ਜਿਹੇ ਕੰਮ ਘਰ ਬਣਾਏ ਆ ਵੀ ਮਤਲਬ ਕੰਪਿਊਟਰਾਂ ਨਾਲ ਚੱਲਣ ਡਏ ਆ।
ਔਰ ਹੁਣ ਕੀ ਮੰਗ ਕੀ ਕਰਦੇ ਹੋ? ਹੁਣ ਤੁਹਾਡਾ ਇੱਕ ਜੀ ਵੀ ਚਲਾ ਗਿਆ ਘਰ ਦੇ ਵਿੱਚੋਂ ਤੇ ਬੇਟੀ ਵੀ ਜਿਹੜੀ ਹੈਗੀ ਆ ਉਹ ਵੀ ਹੁਣ ਦਾਖਲ ਆ। ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਕੋਲ ਤੁਸੀਂ?
ਪ੍ਰਸ਼ਾਸਨ ਕੋਲ ਇਹੋ ਸਰ ਮੰਗ ਕਰਦੇ ਆ ਵੀ ਸਾਨੂੰ ਇਨਸਾਫ ਚਾਹੀਦਾ।
ਹਾਂਜੀ ਪਾਪਾ ਜੀ, ਕੀ ਨਾਮ ਜੀ ਆਪਣਾ?
ਮੇਰਾ ਨਾਮ ਦੇਸਾ ਸਿੰਘ ਜੀ।
ਤੇ ਕਿਹਨੂੰ ਗੋਲੀ ਤੁਹਾਡੇ ਘਰ ਚੋਂ ਵੱਜੀ ਹੈ?
ਮੇਰੀ ਪੋਤਰੀ ਨੂੰ।
ਕਿੰਨੇ ਸਾਲ ਦੀ ਸੀ?
ਉਹ ਕੋਈ 10 ਕੁ ਸਾਲ ਦੀ ਹੈਗੀ ਆ।
8 ਸਾਲ ਦੀ। ਅੱਛਾ।
ਇੰਨੀ ਕੁ।
ਤੇ ਕਿੱਦਾਂ ਵੱਜੀ ਗੋਲੀ, ਕਿਸ ਤਰ੍ਹਾਂ ਵੱਜੀ?
ਉਹ ਉੱਥੇ ਖਲੋਤੀ ਸੀ ਨਾ।
ਹਾਂ, ਸਾਹਮਣੇ ਸਾਹਮਣੇ ਵੇਖੋ।
ਉਹ ਖਲੋਤੀ ਸੀ।
ਹਾਂ।
ਤੇ ਖਲੋਤਿਆਂ ਦੇ ਉਹ ਕੁੜੀ ਗੋਲੀ, ਹੁਣ ਸਾਨੂੰ ਕੀ ਪਤਾ ਪਿਸਤੌਲ ਦੀਆਂ ਗੋਲੀਆਂ ਵੀ ਚੱਲਣ ਲੱਗ ਪਈਆਂ ਵੀ ਇਧਰੋਂ ਆ ਬਾਹਰ ਆਣ ਪਈ।
ਅੱਛਾ।
ਅਸੀਂ ਤੇ ਆਖਿਆ ਵੀ ਮਾੜੀ ਮੋਟੀ ਜਿਹੀ ਕੋਈ ਗੱਲ ਹੋਣੀ ਆ।
ਠੀਕ ਹੈ। ਕਿੱਥੇ ਗੋਲੀ ਵੱਜੀ, ਕਿੱਥੇ ਹੈ ਜੀ?
ਇੱਥੇ ਵੱਖੀ ਜਿਹੀ ਚ, ਤੇ ਉਹ ਗੋਲੀ ਕੱਢ ਕੇ ਤੇ ਉਹਨਾਂ ਡਾਕਟਰਾਂ ਨੇ।
ਅੱਛਾ, ਹੁਣ ਹਸਪੀਟਲ ਦੇ ਵਿੱਚ ਦਾਖਲ ਹੈ?
ਦਾਖਲ ਆ।
ਤੇ ਕੀ ਉਹਦੀ ਤਬੀਅਤ ਕਿਸ ਤਰ੍ਹਾਂ ਹੋਈ?
ਅਜੇ ਮਸ਼ੀਨ ਚਲਾਈ ਆ।
ਤੇ ਕਿੰਨੀਆਂ ਗੋਲੀਆਂ ਚੱਲੀਆਂ ਨੇ ਜੀ ਟੋਟਲ?
ਪਤਾ ਨਹੀਂ, ਮੈਂ ਇੱਥੇ ਨਹੀਂ ਹਾਂ, ਮੁੰਡੇ ਮੁੰਡੇ ਇੱਥੇ। ਤੇ
ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਅਸੀਂ ਉਹ ਮੰਗਦੇ ਆ ਵੀ ਇਹਨਾਂ ਦਾ ਆ ਜਿਹੜਾ ਚਾਂਸ ਹੋਇਆ,
ਉਹ ਕਿਸੇ ਨਾਲ ਨਾ ਹੋਵੇ।
ਇਹ ਤੇ ਬਹੁਤ ਮਾੜੀ ਗੱਲ ਹੋਈ ਆ। ਅੱਜ ਇੰਨਾ ਧੱਕਾ ਪਿੰਡ 'ਚ ਚੱਲਣ ਦਾ ਪਿਆ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ ਵਾ ਸਾਰਾ।
ਨਾ ਇਹਨਾਂ ਦੀ ਬੱਚੇ ਛੋਟੇ ਸੀ, ਉਹਨਾਂ ਨੂੰ ਉਹਨਾਂ ਦੇ ਲੜਾਈ ਝਗੜੇ ਦੇ ਵਿੱਚ ਕਰਦੇ ਕਰਦੇ ਇਹਨਾਂ ਦੇ ਦੋ ਪਰਿਵਾਰਾਂ ਦੀ ਆਪਸ 'ਚ ਗੱਲ ਵੱਧ ਗਈ। ਦੋ ਅਲੱਗ ਅਲੱਗ ਇਹਨਾਂ ਦੀਆਂ ਗਲੀਆਂ ਸੀ। ਜਿਹੜੀ ਦੂਜੀ ਧਿਰ ਆ ਸ਼ੇਰੇ ਹੋਣੀ, ਉਹਨਾਂ ਨੇ ਆਣ ਕੇ ਇਹਨਾਂ ਦੇ ਘਰੇ ਲਾਗੇ ਆਣ ਕੇ ਗੋਲੀਆਂ ਚਲਾਈਆਂ ਨੇ ਤੇ ਜੋ ਤਿੰਨ ਜਣਿਆਂ ਦੇ ਗੋਲੀਆਂ ਲੱਗੀਆਂ ਨੇ, ਇੱਕ ਦੀ ਮੌਤ ਹੋ ਚੁੱਕੀ ਆ। ਆਪਾਂ ਮੇਨ ਦੋਸ਼ੀ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਵਾ, ਨਾਲ ਇੱਕ ਨਜਾਇਜ਼ ਜਿਹੜਾ ਪਿਸਟਲ ਉਹ ਵੀ ਰਿਕਵਰ ਕੀਤਾ ਵਾ। ਬਾਕੀਆਂ ਨੂੰ ਫੜਨ ਦੀ ਛਾਪਾਮਾਰੀ ਕੀਤੀ ਜਾ ਰਹੀ ਹੈ।
ਸਰ, ਇਹਦੇ ਵਿੱਚ ਇੰਜਰਡ ਕਿੰਨੇ ਹੋਏ ਨੇ?
ਤਿੰਨ ਜਣੇ ਇੰਜਰਡ ਹੋਏ ਨੇ, ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋ ਗਈ ਆ, ਦੋ ਆਊਟ ਆਫ ਡੇਂਜਰ ਨੇ।
ਸਰ, ਵਜ੍ਹਾ ਕੀ ਦੱਸੀ ਜਾ ਰਹੀ ਹੈ?
ਵਜ੍ਹਾ ਇਹਨਾਂ ਦੇ ਛੋਟੇ ਬੱਚੇ ਸੀ, ਉਹਨਾਂ ਦੀ ਆਪਸੀ ਕਿਤੇ ਗੱਲ ਨੂੰ ਬਹਿਸ ਬਸਾਈ ਹੋਈ, ਉਹਨੂੰ ਲੈ ਕੇ ਫਿਰ ਗੱਲ ਵੱਧ ਗਈ।
ਸਰ, ਹੁਣ ਨੈਕਸਟ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਹੜਾ ਮੇਨ ਦੋਸ਼ੀ ਉਹਨੂੰ ਫੜ ਲਿਆ ਵਾ ਆਪਾਂ ਹਨਾ, ਬਾਕੀਆਂ ਨੂੰ ਵੀ ਫੜਨ ਵਾਸਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਹਾਂਜੀ, ਸ਼ੇਰਾ।
ਜਿਹੜਾ ਗ੍ਰਿਫਤਾਰ ਕੀਤਾ ਗਿਆ?
ਸ਼ੇਰਾ, ਸ਼ੇਰਾ।
ਸਰ, ਜਿਹੜੇ ਹਥਿਆਰ ਜਿਹੜੇ ਵਰਤੇ
ਨਹੀਂ ਨਹੀਂ, ਜਿਹੜਾ ਰਿਕਵਰ ਜਿਹੜਾ ਆਪਾਂ ਕੀਤਾ ਹਥਿਆਰ, ਉਹ ਲਾਇਸੈਂਸੀ ਨਹੀਂ, ਨਜਾਇਜ਼ ਸੀ।
ਠੀਕ।